ਗੂਜਰੀ ਮਹੱਲਾ ਚੌਥਾ। ਹੋਹੁ ਦਇਆਲ ਮੇਰਾ ਮਨ ਲਾਵਹੁ, ਹਉ ਅਨਦਿਨ ਰਾਮ ਨਾਮ ਨਿਤ ਧਿਆਈ। ਸਭ ਸੁਖ ਸਭ ਗੁਣ ਸਭ ਨਿਧਾਨ ਹਰ, ਜਿਤ ਜਪਿਐ ਦੁਖ ਭੁਖ ਸਭ ਲਹਿ ਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 493। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਬਾਣੀ ਰਾਗ ਗੂਜਰੀ ਦੇ ਵਿੱਚ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਹੋਹੁ ਦਇਆਲ ਮੇਰਾ ਮਨ ਲਾਵਹੁ, ਹਉ ਅਨਦਿਨ ਰਾਮ ਨਾਮ ਨਿਤ ਧਿਆਈ। ਹੋਹੁ ਦਇਆਲ ਮੇਰਾ ਮਨ ਲਾਵਹੁ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਾਡੇ ਤੇ ਦਿਆਲੂ ਕਿਰਪਾਲੂ ਹੋਵੋ ਅਤੇ ਮੇਰਾ ਮਨ ਲਾਵਹੁ, ਅਰਥਾਤ ਕਿ ਮੇਰਾ ਮਨ ਆਪਣੇ ਚਰਨਾਂ ਦੇ ਵਿੱਚ ਜੋੜ ਲਵੋ, ਲਾ ਲਵੋ। ਕਹਿੰਦੇ, ਹਉ ਅਨਦਿਨ ਰਾਮ ਨਾਮ ਨਿਤ ਧਿਆਈ, ਤਾਂ ਜੋ ਮੈਂ ਰਾਤ ਦਿਨ ਹੇ ਰਾਮ ਜੀ ਤੁਹਾਡੇ ਨਾਮ ਨੂੰ ਨਿਤ ਹੀ ਧਿਆਉਂਦਾ ਰਵਾਂ। ਕਿਰਪਾ ਕਰਕੇ ਮੇਰਾ ਮਨ ਆਪਣੇ ਚਰਨਾਂ ਦੇ ਨਾਲ ਜੋੜ ਲਓ ਜੀ। ਕਹਿੰਦੇ, ਸਭ ਸੁਖ ਸਭ ਗੁਣ ਸਭ ਨਿਧਾਨ ਹਰ, ਜਿਤ ਜਪਿਐ ਦੁਖ ਭੁਖ ਸਭ ਲਹਿ ਜਾਈ। ਸਭ ਸੁਖ ਸਭ ਗੁਣ ਸਭ ਨਿਧਾਨ ਹਰ, ਅਰਥਾਤ ਕਿ ਉਹ ਹਰੀ ਜੀ ਹਰ ਥਾਂ ਵਿਆਪਕ ਪਰਮੇਸ਼ਰ ਜੀ, ਦੁਨੀਆ ਦੇ ਸਾਰੇ ਸੁੱਖ ਨੇ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਹੀ, ਸਾਰੇ ਗੁਣ ਨੇ ਭਾਈ। ਸਭ ਸੁਖ ਸਭ ਗੁਣ ਸਭ ਨਿਧਾਨ ਹਰ, ਤੇ ਸਾਰੇ ਨਿਧਾਨ ਅਰਥਾਤ ਖਜ਼ਾਨੇ ਵੀ ਉਹ ਹਰੀ ਜੀ ਆਪ ਹੀ ਆ ਭਾਈ। ਜਿਤ ਜਪਿਐ ਦੁਖ ਭੁਖ ਸਭ ਲਹਿ ਜਾਈ। ਜਿਹੜੇ ਹਰੀ ਜੀ ਨੂੰ ਜਪਿਆ ਨਾ, ਦੁੱਖ ਤੇ ਭੁੱਖਾਂ ਆਦਿ ਸਾਰਾ ਕੁਝ ਹੀ ਲਹਿ ਜਾਂਦਾ ਹੈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਮਨ ਮੇਰੇ ਮੇਰਾ ਰਾਮ ਨਾਮ ਸਖਾ ਹਰ ਭਾਈ। ਗੁਰਮਤਿ ਰਾਮ ਨਾਮ ਜਸ ਗਾਵਾ, ਅੰਤ ਬੇਲੀ ਦਰਗਹਿ ਲਏ ਛਡਾਈ। ਰਹਾਉ। ਮਨ ਮੇਰੇ ਮੇਰਾ ਰਾਮ ਨਾਮ ਸਖਾ ਹਰ ਭਾਈ, ਹੇ ਮੇਰੇ ਮਨਾ, ਉਹ ਰਾਮ ਜੀ ਦਾ ਨਾਮ ਹੀ ਮੇਰਾ ਸਖਾ ਅਰਥਾਤ ਮਿੱਤਰ ਹੈ। ਹਰਿ ਭਾਈ, ਉਹ ਹਰੀ ਜੀ ਹੀ ਮੇਰਾ ਭਰਾ ਹੈ। ਕਹਿੰਦੇ ਗੁਰਮਤਿ ਰਾਮ ਨਾਮ ਜਸ ਗਾਵਾ, ਗੁਰੂ ਮਹਾਰਾਜ ਜੀਆਂ ਤੋਂ ਮੱਤ ਲੈ ਕੇ ਨਾ ਰਾਮ ਦੇ ਨਾਮ ਨੂੰ, ਉਹਦੇ ਜਸ ਨੂੰ, ਉਹਦੀ ਕੀਰਤੀ ਮਹਿਮਾ ਵਡਿਆਈ ਨੂੰ ਗਾਉਣਾ ਕਰਾਂ। ਤੇ ਮਹਾਰਾਜ ਕਹਿੰਦੇ ਅੰਤ ਬੇਲੀ ਦਰਗਾਹ ਲਏ ਛਡਾਈ। ਅੰਤ ਵੇਲੇ ਬੇਲੀ ਵੀ ਉਹੀ ਸਿੱਧ ਹੁੰਦਾ ਹਰੀ ਜੀ ਦਾ ਨਾਮ ਹੀ। ਤੇ ਦਰਗਾਹ ਦੇ ਵਿੱਚ, ਦਰਬਾਰ ਦੇ ਵਿੱਚ ਮਹਾਰਾਜ ਕਹਿੰਦੇ ਛੁਡਾ ਲੈਂਦਾ ਹਰੀ ਜੀ ਦਾ ਨਾਮ, ਹਰੀ ਜੀ ਛੁਡਾ ਲੈਂਦੇ ਨੇ ਜੇ ਉਹਨਾਂ ਦੇ ਨਾਮ ਨੂੰ ਜਪਣਾ ਕਰੀਏ ਤਾਂ। ਰਹਾਉ। ਸੋ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਤੂੰ ਆਪੇ ਦਾਤਾ ਪ੍ਰਭ ਅੰਤਰਜਾਮੀ, ਕਰ ਕਿਰਪਾ ਲੋਚ ਮੇਰਾ ਮਨ ਲਾਈ। ਮੈਂ ਮਨ ਤਨ ਲੋਚ ਲੱਗੀ ਹਰ ਸੇਤੀ, ਪ੍ਰਭ ਲੋਚ ਪੂਰੀ ਸਤਿਗੁਰ ਸਰਣਾਈ। ਤੂੰ ਆਪੇ ਦਾਤਾ ਪ੍ਰਭ ਅੰਤਰਜਾਮੀ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਆਪ ਹੀ ਦਾਤਾਂ ਕਰਨੇ ਵਾਲੇ ਦਾਤੇ ਜੇ। ਹੇ ਪ੍ਰਭੂ ਜੀ, ਤੁਸੀਂ ਅੰਤਰਜਾਮੀ ਜੇ, ਅੰਦਰ ਦੀਆਂ ਜਾਣਨ ਵਾਲੇ ਜੇ। ਕਰ ਕਿਰਪਾ ਲੋਚ ਮੇਰਾ ਮਨ ਲਾਈ। ਤੁਸੀਂ ਆਪਣੀ ਕਿਰਪਾ ਕਰਕੇ ਨਾ, ਰਹਿਮਤ ਬਖਸ਼ਿਸ਼ ਕਰਕੇ ਮੇਰੇ ਮਨ ਦੇ ਵਿੱਚ ਆਪਣੇ ਨਾਮ ਦੀ, ਆਪਣੇ ਦਰਸ਼ਨਾਂ ਦੀ ਲੋਚਾ ਲਾ ਦਿੱਤੀ, ਤਾਂਘ ਪੈਦਾ ਕਰ ਦਿੱਤੀ, ਉਮੰਗ ਸੱਧਰ ਜਾਂ ਖਾਹਿਸ਼ ਪੈਦਾ ਕਰ ਦਿੱਤੀ ਪਾਤਸ਼ਾਹ ਜੀ ਤੁਸੀਂ ਮੇਰੇ ਮਨ ਦੇ ਵਿੱਚ। ਕਹਿੰਦੇ ਮੈਂ ਮਨ ਤਨ ਲੋਚ ਲੱਗੀ ਹਰ ਸੇਤੀ, ਪ੍ਰਭ ਲੋਚ ਪੂਰੀ ਸਤਿਗੁਰ ਸਰਣਾਈ। ਮੈਂ ਮਨ ਤਨ ਲੋਚ ਲੱਗੀ ਹਰ ਸੇਤੀ, ਮੇਰੇ ਮਨ ਤੇ ਤਨ ਦੇ ਵਿੱਚ ਨਾ ਹਰੀ ਜੀ ਦੇ ਨਾਲ ਮਿਲਾਪ ਦੀ ਲੋਚਾ ਲੱਗੀ ਹੈ, ਤਾਂਘ ਪੈਦਾ ਹੋਈ ਹੈ ਹਰੀ ਦੇ ਮਿਲਾਪ ਦੀ। ਕਹਿੰਦੇ ਪ੍ਰਭ ਲੋਚ ਪੂਰੀ ਸਤਿਗੁਰ ਸਰਣਾਈ, ਤੇ ਪ੍ਰਭੂ ਜੀ ਨੇ ਲੋਚਾ ਪੂਰੀ ਕੀਤੀ ਮੈਨੂੰ ਸਤਿਗੁਰੂ ਪਾਤਸ਼ਾਹ ਜੀਆਂ ਦੀ ਸ਼ਰਨ ਦੇ ਵਿੱਚ ਪਾ ਕੇ। ਜਾਂ ਫਿਰ ਹੇ ਪ੍ਰਭੂ ਜੀ ਮੇਰੀ ਲੋਚਾ ਪੂਰੀ ਕਰੋ ਮੈਨੂੰ ਗੁਰੂ ਮਹਾਰਾਜ ਜੀਆਂ ਦੇ ਚਰਨੀ ਲਾ ਕੇ, ਸ਼ਰਨ ਦੇ ਵਿੱਚ ਪਾ ਕੇ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਮਾਣਸ ਜਨਮ ਪੁੰਨ ਕਰ ਪਾਇਆ, ਬਿਨ ਨਾਵੈ ਧ੍ਰਿਗ ਧ੍ਰਿਗ ਬਿਰਥਾ ਜਾਈ। ਨਾਮ ਬਿਨਾ ਰਸ ਕਸ ਦੁਖ ਖਾਵੈ, ਮੁਖ ਫੀਕਾ ਥੁਕ ਥੂਕ ਮੁਖ ਪਾਈ। ਮਾਣਸ ਜਨਮ ਪੁੰਨ ਕਰ ਪਾਇਆ। ਪਾਤਸ਼ਾਹ ਕਹਿੰਦੇ ਐ ਜੀਵ, ਆ ਮਨੁੱਖਾ ਜਨਮ ਤੂੰ ਪੂਰਬਲੇ ਜਨਮਾਂ ਵਿੱਚ ਕੀਤੇ ਹੋਏ ਪੁੰਨ ਕਰਮਾਂ ਦੇ ਨਤੀਜੇ ਵਜੋਂ ਪਾਇਆ। ਕਰਮੀ ਆਵੈ ਕੱਪੜਾ। ਪੁੰਨ ਕਰਮ ਕੀਤੇ ਸੀ ਤਾਂ ਤੈਨੂੰ ਮਨੁੱਖਾ ਜਨਮ ਮਿਲਿਆ, ਸਰੀਰ ਰੂਪੀ ਕੱਪੜਾ ਮਿਲਿਆ। ਮਹਾਰਾਜ ਕਹਿੰਦੇ ਬਿਨ ਨਾਵੈ ਧ੍ਰਿਗ ਧ੍ਰਿਗ ਬਿਰਥਾ ਜਾਈ। ਪਰੰਤੂ ਪਰਮੇਸ਼ਰ ਜੀ ਦੇ ਨਾਮ ਨੂੰ ਜਪਣ ਤੋਂ ਬਗੈਰ ਧਿੱਕਾਰ ਯੋਗ ਹੈ, ਧਿੱਕਾਰ ਯੋਗ ਹੈ, ਲਾਹਣਤ ਯੋਗ ਹੈ, ਫਿਟਕਾਰ ਯੋਗ ਹੈ। ਬਿਰਥਾ ਜਾਈ, ਐਵੇਂ ਵਿਅਰਥ ਹੀ ਗੁਜ਼ਰ ਰਿਹਾ ਕੀਮਤੀ ਹੋਣ ਦੇ ਬਾਵਜੂਦ ਵੀ। ਮਹਾਰਾਜ ਕਹਿੰਦੇ ਨਾਮ ਬਿਨਾ ਰਸ ਕਸ ਦੁਖ ਖਾਵੈ, ਮੁਖ ਫੀਕਾ ਥੁਕ ਥੂਕ ਮੁਖ ਪਾਈ।
ਨਾਮ ਬਿਨਾ ਰਸ ਕਸ ਦੁਖ ਖਾਵੈ। ਪਰਮੇਸ਼ਰ ਜੀ ਦੇ ਨਾਮ ਤੋਂ ਬਿਨਾ ਜਿੰਨੇ ਵੀ ਰਸ ਕਸ, ਅਰਥਾਤ ਕਿ ਕਸੈਲੇ ਆਦਿ ਛੇ ਤਰ੍ਹਾਂ ਦੇ ਰਸ ਜਾਂ ਫਿਰ 36 ਪ੍ਰਕਾਰ ਦੇ ਭੋਜਨ ਆਦਿ ਖਾਨਾ ਨਾ, ਸਭ ਦੁੱਖ ਹੀ ਖਾ ਰਿਹਾ। ਮਹਾਰਾਜ ਕਹਿੰਦੇ ਦੁੱਖ ਹੀ ਭੋਗ ਰਿਹਾ। ਮੁਖ ਫੀਕਾ ਥੁੱਕ ਥੂਕ ਮੁਖ ਪਾਈ, ਮੂੰਹ ਫਿੱਕੇ ਦਾ ਫਿੱਕਾ ਹੀ ਰਹਿੰਦਾ ਨਾਮ ਰੂਪੀ ਰਸ ਤੋਂ ਬਿਨਾਂ। ਮਹਾਰਾਜ ਕਹਿੰਦੇ ਥੁੱਕਾਂ ਹੀ ਥੁੱਕਾਂ ਮੂੰਹ ਤੇ ਪੈਂਦੀਆਂ ਨੇ, ਜਾਂ ਫਿਰ ਫਿੱਕੇ ਬਚਨ ਬੋਲਣ ਦੇ ਨਾਲ ਮੂੰਹ ਤੇ ਥੁੱਕਾਂ ਪੈਂਦੀਆਂ ਨੇ ਭਾਈ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਪਦੇ ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਜੋ ਜਨ ਹਰਿ ਪ੍ਰਭ ਹਰਿ ਹਰਿ ਸਰਣਾ, ਤਿਨ ਦਰਗਹਿ ਹਰਿ ਹਰਿ ਦੇ ਵਡਿਆਈ। ਧੰਨ ਧੰਨ ਸਾਬਾਸ ਕਹੈ ਪ੍ਰਭ ਜਨ ਕੋ, ਜਨ ਨਾਨਕ ਮੇਲ ਲਏ ਗਲ ਲਾਈ। ਜੋ ਜਨ ਹਰਿ ਪ੍ਰਭ ਹਰਿ ਹਰਿ ਸਰਣਾ, ਅਰਥਾਤ ਕਿ ਜਿਹੜੇ ਜਨ ਅਥਵਾ ਜਿਹੜੇ ਹਰੀ ਦੇ ਦਾਸ, ਉਹ ਹਰੀ ਪ੍ਰਭੂ ਦੀ, ਹਰੀ ਹਰੀ ਦੀ ਸ਼ਰਨ ਦੇ ਵਿੱਚ ਪੈ ਜਾਂਦੇ ਨੇ ਨਾ, ਡਿੱਗ ਪੈਂਦੇ ਨੇ ਉਹਦੇ ਚਰਨਾਂ ਦੀ ਓਟ ਦੇ ਵਿੱਚ। ਮਹਾਰਾਜ ਕਹਿੰਦੇ, ਤਿਨ ਦਰਗਹਿ ਹਰ ਹਰ ਦੇ ਵਡਿਆਈ। ਤੇ ਉਹ ਹਰੀ ਹਰੀ ਜੀ ਆਪਣੀ ਦਰਗਾਹ ਦੇ ਵਿੱਚ, ਆਪਣੇ ਦਰਬਾਰ ਦੇ ਵਿੱਚ ਉਹਨਾਂ ਨੂੰ ਵਡਿਆਈਆਂ ਬਖਸ਼ਦੇ ਨੇ, ਉਹਨਾਂ ਨੂੰ ਮਾਣ ਦਿੰਦੇ ਨੇ, ਆਦਰ ਸਤਿਕਾਰ ਦਿੰਦੇ ਨੇ, ਪੰਚੇ ਪਾਵੈ ਦਰਗਹਿ ਮਾਨ ਦੇ ਵਾਂਗ। ਸੋ ਮਹਾਰਾਜ ਕਹਿੰਦੇ, ਧੰਨ ਧੰਨ ਸਾਬਾਸ ਕਹੈ ਪ੍ਰਭ ਜਨ ਕੋ, ਜਨ ਨਾਨਕ ਮੇਲ ਲਏ ਗਲ ਲਾਈ। ਧੰਨ ਧੰਨ ਸਾਬਾਸ ਕਹੈ ਪ੍ਰਭ ਜਨ ਕੋ। ਤੇ ਪ੍ਰਭੂ ਜੀ ਆਪਣੇ ਜਨਾਂ ਨੂੰ ਪਤਾ ਕੀ ਕਹਿੰਦੇ ਨੇ ਫਿਰ ਜਦੋਂ ਦਰਬਾਰ 'ਚ ਜਾਂਦੇ ਨੇ, ਦਰਗਾਹ ਦੇ ਵਿੱਚ ਜਾਂਦੇ ਨੇ, ਉਹ ਕਹਿੰਦੇ ਨੇ, ਧੰਨ ਜੇ, ਧੰਨ ਜੇ, ਸ਼ਾਬਾਸ਼ ਏ ਤੁਹਾਡੇ, ਧੰਨ ਧੰਨ ਸਾਬਾਸ ਕਹੈ ਪ੍ਰਭ ਜਨ ਕੋ। ਇਹ ਪ੍ਰਭੂ ਜੀ ਜਨਾਂ ਨੂੰ ਕਹਿੰਦੇ ਨੇ ਭਾਈ, ਕਹਿੰਦੇ, ਜਨ ਨਾਨਕ ਮੇਲ ਲਏ ਗਲ ਲਾਈ। ਤੇ ਚੌਥੇ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਨੇ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤੁਹਾਡੇ ਜਨ ਹਾਂ, ਤੁਹਾਡੇ ਦਾਸ ਹਾਂ। ਮੇਲ ਲਏ ਗਲ ਲਾਈ, ਤੇ ਤੁਸੀਂ ਆਪਣੇ ਦਾਸਾਂ ਨੂੰ ਆਪਣੇ ਗਲ ਦੇ ਨਾਲ ਲਾ ਕੇ ਮੇਲ ਲੈਂਦੇ ਜੇ, ਆਪਣੇ ਦਾਸਾਂ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਲੈਂਦੇ ਜੇ। ਜੋ ਜਨ ਹਰਿ ਪ੍ਰਭ ਹਰਿ ਹਰਿ ਸਰਣਾ, ਤਿਨ ਦਰਗਹਿ ਹਰਿ ਹਰਿ ਦੇ ਵਡਿਆਈ। ਧੰਨ ਧੰਨ ਸਾਬਾਸ ਕਹੈ ਪ੍ਰਭ ਜਨ ਕੋ, ਜਨ ਨਾਨਕ ਮੇਲ ਲਏ ਗਲ ਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।